ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਕੀ ਹਾਲ ਹੈ ਜੀ ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਅੱਜ ਦਿਨ ਹੈਗਾ ਜੀ ਸੋਮਵਾਰ ਦਾ ਤੇ ਟਾਈਮ ਹੈ ਜੀ ਸਵੇਰ ਦੇ 7 ਵਜੇ ਦਾ ਤੇ ਇਹ ਇੱਥੇ ਮੈਂ ਜਿਹੜੀਆਂ ਹੈਗੀਆਂ ਸਫਾਈਆਂ ਸਟਾਰਟ ਕਰਤੀਆਂ ਸਵੇਰ ਦੀਆਂ ਸਰਦਾਰ ਜੀ ਨੇ ਆਪਣਾ ਪਾਠ ਜਿਹੜਾ ਕੰਪਲੀਟ ਕਰ ਲਿਆ ਨਾ ਕਿ ਇਹ 13 ਵਾਰ ਜਿਹੜਾ ਚਪਾਈ ਸਾਹਿਬ ਦਾ ਪਾਠ ਕਰਦੇ ਨੇ ਤੇ ਬਸ ਇਹ ਤੇ ਪਾਠ ਕਰ ਲਿਆ ਇਹਨਾਂ ਨੇ ਹੁਣ ਜਿਹੜਾ ਹੈਗਾ ਆ ਵੀ ਜਾਣ ਦੀ ਤਿਆਰੀ ਵਗੈਰਾ ਕਰਨਗੇ ਕਿਉਂਕਿ ਇਹਨਾਂ ਨੇ ਕੰਮ ਤੇ ਜਾਣਾ ਹੈ 8:30 ਵਜੇ ਨੂੰ ਜੇ ਮੇਰੇ ਜਿਹੜਾ ਹੈਗਾ ਇੱਥੇ ਬਿੱਡਾਂ ਤੇ ਕੱਪੜਾ ਮਾਰ ਦਿੱਤਾ ਹੈ ਤੇ ਬੈੱਡ ਸ਼ੀਟ ਆ ਜਿਹੜੀ ਚੇਂਜ ਕਰ ਦਿੱਤੀ ਆ ਕਿਉਂਕਿ ਨੇਰੀ ਆ ਜਾਂਦੀ ਹੈ ਨਾ ਹਰ ਰੋਜ਼ ਜਿਹੜਾ ਹੈਗਾ ਆ ਕਰਦਾ ਵਗੈਰਾ ਜਿਹੜਾ ਪੈ ਜਾਂਦਾ ਆ ਜੇ ਬੈੱਡ ਸੈਟ ਸਾਰੀ ਚੀਜ਼ ਨਹੀਂ ਕੀਤੀ ਮਤਲਬ ਇਹਨੂੰ ਝਾੜ ਕੇ ਚੰਗੀ ਤਰ੍ਹਾਂ ਏਸ ਬਿਸ਼ਾ ਦਿੱਤਾ ਹੈ ਅਸੀਂ ਬੈੱਡ ਤੇ ਜਿਆਦਾ ਟਾਈਮ ਜਿਹੜਾ ਹੈਗਾ ਆ ਬੈਠਦੇ ਨਹੀਂ ਹੈਗੇ ਬਸ ਇਹਨਾਂ ਨੇ ਇੱਥੇ ਪਾਠ ਹੀ ਕਰਨਾ ਹੁੰਦਾ ਬੈਠ ਕੇ ਬਸ ਹੋਰ ਅਸੀਂ ਇਸ ਤੇ ਇੱਥੇ ਬਹਿੰਦੇ ਨਹੀਂ ਹੈਗੇ ਅ ਰਾਤ ਨੂੰ ਅਸੀਂ ਬਾਹਰ ਪੈ ਜਾਂਦੇ ਆ ਤੇ ਦਿਨੇ ਜਿਹੜਾ ਹੈਗਾ ਆ ਮੈਂ ਬੈੱਡ ਦੀ ਜਿਹੜੀ ਔਰਲੀ ਸਾਈਡ ਖਾਲੀ ਪਈ ਆ ਜਿੱਧ ਬੈਕ ਪੇਨ ਦੀ ਪ੍ਰੋਬਲਮ ਹੋ ਜਾਂਦੀ ਹੈ ਬੈੱਡ ਤੇ ਪੈਣ ਨਾਲ ਤੇ ਚਲੋ ਜੀ ਆਪਾਂ ਜਿਹੜਾ ਹੈਗਾ ਇਹ ਸਾਰਾ ਝਾੜ ਪੂੰਝ ਕਰ ਦਿੱਤੀ ਹੈਗੀ ਤੇ ਹੁਣ ਜਿਹੜਾ ਹੈਗਾ ਇਹ ਆਪਾਂ ਝਾੜੂ ਲਾ ਰਹੇ ਹਾਂਗੇ ਕਮਰੇ ਦੇ ਵਿੱਚ ਚੰਗੀ ਤਰ੍ਹਾਂ ਝਾੜੂ ਲਾ ਦੇਾਂਗੇ ਤੇ ਕੈਮਰੇ ਦੇ ਵਿੱਚ ਤੁਹਾਨੂੰ ਪਤਾ ਹੈ ਨਾ ਕਿ ਸਾਰੇ ਕੋਨੇ ਲੈਣੇ ਬਹੁਤ ਔਖੇ ਹੋ ਜਾਂਦੇ ਹਨ ਕਿਉਂਕਿ ਕੈਮਰਾ ਜਿਹੜਾ ਇਹ ਮੈਂ ਸਟੈਂਡ ਤੇ ਲਾਇਆ ਹੁੰਦਾ ਹੈ ਆ ਤੇ ਇੱਥੇ ਸਾਰਾ ਜਿਹੜਾ ਚੰਗੀ ਤਰ੍ਹਾਂ ਮੈ ਝਾੜੂ ਜਿਹੜਾ ਹੈਗਾ ਇਹ ਕੱਢ ਲੈਣਾ ਕੱਲੀ ਕੱਲੀ ਚੀਜ਼ ਚੱਕ ਕੇ ਨੇਰੀ ਨਾਲ ਨਾ ਸਾਰਾ ਅੰਦਰ ਬਾਹਰ ਜਾਂਦਾ ਆ ਚਾਹੇ ਕਿੰਨਾ ਵੀ ਆਪਾਂ ਗੇਟ ਲਾ ਕੇ ਰੱਖੀਏ ਗੇਟ ਦੇ ਥੱਲੇ ਦੀ ਵੀ ਜਿਹੜਾ ਹੈਗਾ ਇਹ ਕੂੜਾ ਆ ਹੀ ਜਾਂਦਾ ਆ ਤੇ ਚਲੋ ਜੀ ਕਮਰਾ ਆਪਾਂ ਜਿਹੜਾ ਹੈਗਾ ਸਾਰਾ ਸੁੰਬਰ ਲਿਆ ਆ ਬਾਕੀ ਸਾਰੇ ਕਮਰੇ ਵੀ ਮੈਂ ਸੁੰਬਰ ਇੱਕ ਕਮਰਾ ਹੋ ਰਿਹਾ ਤੇ ਕਿਚਨ ਸੀਗੀ ਉਹ ਵੀ ਸਾਰਾ ਮੈਂ ਸਾਫ ਕਰ ਲਈ ਆ ਤੇ ਹੁਣ ਰਹਿ ਗਿਆ ਜੀ ਆਪਣਾ ਵਿੜਾ ਸੁੰਬਰਣ ਵਾਲਾ ਤੇ ਇਹ ਜਿਹੜੇ ਮੰਜੇ ੜਾਏ ਹੋਏ ਸੀ ਅਸੀਂ ਇੱਥੇ ਰਾਤ ਨੂੰ ਪੈਣੇ ਆ ਮੰਜੇ ੜਾ ਕੇ ਪੱਛਰਦਾਨੀ ਲਾ ਲਈਦੀ ਆ ਤੇ ਪੱਖਾ ਜਿਹ ਹਲੇ ਆਪਾਂ ਜਿਹੜਾ ਹੈਗਾ ਆ কুলਰ ਨਹੀਂ ਲਾਉਂਦੇ ਹੈਗੇ ਕਿਉਂਕਿ ਇੰਨੀ ਵੀ ਜ਼ਿਆਦਾ ਗਰਮੀ ਨਹੀਂ ਹੈਗੀ ਵੀ ਆਪਾਂ কুলਰ ਲਾਈਏ ਤੇ ਪੱਖੇ ਨਾਲ ਬਾਹਰ ਵਧੀਆ ਸਰ ਜਾਂਦਾ ਆ ਰਾਤ ਨੂੰ ਬਲਕਿ ਠੰਡ ਹੀ ਲੱਗਣ ਲੱਗ ਜਾਂਦੀ ਆ 2:00 ਵਜੇ ਇੱਕ 3:00 ਵਜੇ ਹੀ ਲੱਗ ਜਾਂਦੀ ਆ ਠੰਡ ਲੱਗਣ ਤੇ ਆਪਾਂ ਜਿਹੜਾ ਹੈਗਾ ਆ ਹੁਣ ਵਿਹੜੇ ਦੇ ਵਿੱਚ ਜਿਹੜਾ ਝਾੜੂ ਮਾਰ ਦਾਂਗੇ ਜਿਹੜੀ ਜਿੰਨੀ ਕੁ ਫਾਰਸ ਆ ਸਾਰੀ ਫਾਰਸ ਦੇ ਉੱਪਰ ਫਾਰਸੀ ਝਾੜੂ ਮਾਰੀਦਾ ਆ ਤੇ ਬਾਕੀ ਜਿਹੜਾ ਆਪਣਾ ਕੱਚਾ ਵਿਹੜਾ ਆ ਆਪਣਾ ਮਿੱਟੀ ਵਗੈਰਾ ਲਾਈ ਹੋਈ ਆ ਲਿਪਿਆ ਹੋਇਆ ਆ ਜਿਹਾ ਵਿਹੜਾ ਤੇ ਉੱਥੇ ਹੈਗਾ ਜਿਹੜਾ ਆਪਾਂ ਤੀਲਾਂ ਵਾਲੀ ਸੂਣ ਨਾਲ ਜਿਹੜਾ ਆ ਸੁੰਬਰ ਦੇਵਾਂਗੇ ਤੇ ਸਾਰਾ ਆਪਾਂ ਚੰਗੀ ਤਰ੍ਹਾਂ ਸੁੰਬਰ ਕੇ ਸਾਫ ਸਫਾਈ ਜਿਹੜੀ ਆਪਾਂ ਚੰਗੀ ਤਰ੍ਹਾਂ ਕਰ ਦੇਣੀ ਹੈਗੀ ਲਓ ਜੀ ਇਹ ਫਰਸ ਜਿਹੜਾ ਮੈਂ ਸੁੰਬਰ ਦਿੱਤਾ ਹੈ ਤੇ ਹੁਣ ਜਿਹੜਾ ਹੈਗਾ ਆ ਮੈਂ ਤੀਲਾਂ ਵਾਲੇ ਝਾੜੂ ਨਾਲ ਜਿਹੜਾ ਸਾਫ ਕਰੂੰਗੀ ਵੀੜੇ ਵਿੱਚ ਜਮਾ ਨਹੀਂ ਕੂੜਾ ਹੁੰਦਾ ਸਾਡੇ ਸਾਫ ਪਿਆ ਹੁੰਦਾ ਜਾਂ ਕੱਚਾ ਵੀੜਾ ਜਿਹੜਾ ਨੇਰੀ ਨਾਲ ਨਾ ਜਿਹੜਾ ਕੂੜਾ ਸਾਰਾ ਸਾਡਾ ਜਿੱਥੇ ਚੁੱਲ੍ਹਾ ਚੌਂਕਾ ਆ ਜਾਂ ਉੱਥੇ ਇਕੱਠਾ ਹੋ ਜਾਂਦਾ ਹੈ ਜਿੱਥੇ ਕੰਧੋਲੀ ਹੈਗੀ ਉਦੇ ਅੰਦਰ ਸਾਰਾ ਇਕੱਠਾ ਹੋ ਜਾਂਦਾ ਹੈ ਨੇਰੀ ਨਾਲ ਕੂੜਾ ਤੇ ਲਓ ਜੀ ਇੱਥੇ ਕੈਮਰਾ ਮੈਂ ਦੂਸਰੀ ਸਾਈਡ ਤੋਂ ਲਾ ਦਿੱਤਾ ਆ ਕਿਉਂਕਿ ਉਧਰੋਂ ਜਿਹੜਾ ਹੈਗਾ ਆ ਸਹੀ ਨਹੀਂ ਸੀਗਾ ਸੁੰਬਰਨਾ ਮੈਨੂੰ ਸੁੰਬਰ ਤਾਂ ਮੈਂ ਰਹੀ ਸੀਗੀ ਪਰ ਜਿਹੜਾ ਹੈਗਾ ਕੈਮਰਾ ਸੈੱਟ ਨਹੀਂ ਸੀਗਾ ਤੇ ਮੈਂ ਕੈਮਰਾ ਜਿਹੜਾ ਹੋਰਲੀ ਸਾਈਡ ਕਰ ਲਿੱਤਾ ਆ ਤੇ ਸਾਰਾ ਕੂੜਾ ਜਿਹੜਾ ਮੈਂ ਇਕੱਠਾ ਕਰਕੇ ਇੱਥੇ ਨਾਰ ਦੇ ਨਾਰ ਰੋਟਵਾ ਕੀਤਾ ਹੋਇਆ ਆ ਪਾਣੀ ਪਾਉਣ ਨੂੰ ਤੇ ਮੈਂ ਇਹਦੇ ਵਿੱਚ ਜਿਹੜਾ ਇਕੱਠਾ ਕਰ ਲੈਣਾ ਆ ਤੇ ਫਿਰ ਮੈਂ ਇੱਥੋਂ ਚੱਕ ਕੇ ਜਿਹੜਾ ਹੈਗਾ ਸੈੱਟ ਦੂੰਗੀ ਸਾਰਾ ਇਹਦੇ ਵਿੱਚ ਜਿਹੜਾ ਹੈਗਾ ਜ ਇਕੱਠਾ ਕਰ ਲੈਣਾ ਮੈਂ ਚਾਰ-ਛੀਰੋਂ ਅਨਾਰ ਦੇ ਵਿੱਚ ਕਿਉਂਕਿ ਕੋਈ ਕਿਤੇ ਢੇਰੀ ਲਾਉਂਦਾ ਕੋਈ ਕਿਤੇ ਢੇਰੀ ਲਾਉਂਦਾ ਹੁੰਦਾ ਹੈ ਤੇ ਪਰ ਮੇਰੀ ਯਾਦ ਤਾਂ ਆ ਗਈ ਮੈਂ ਇੱਥੇ ਇਕੱਠਾ ਕਰ ਲੈਣਾ ਜਦੋਂ ਅਨਾਰ ਹੈ ਨਹੀਂ ਸੀ ਤਾਂ ਮੈਂ ਜਿਹੜਾ ਜਿੱਥੇ ਉਹ ਮੰਜੇ ਪਿਆ ਹੈ ਉੱਥੇ ਕੁੰਜੇ ਚ ਕਰਦੀ ਸੀ ਕਿ ਪਹਿਲਾਂ ਆਪਣਾ ਉੱਥੇ ਗੇਟ ਹੁੰਦਾ ਸੀਗਾ ਮੰਜੇ ਦੀ ਦੂਜੀ ਸਾਈਡ ਨੂੰ ਉੱਥੇ ਢੇਰੀ ਲਾ ਲਈ ਸੀ ਗੇਟ ਦੇ ਨਾਲ ਤੇ ਇੱਥੇ ਮੈਂ ਝਾੜੂ ਮਾਰ ਕੇ ਪੀਤੀ ਸੀ ਚਾਹ ਚਾਹ ਪੀਣ ਤੋਂ ਬਾਅਦ ਫਿਰ ਜਿਹੜਾ ਹੈਗਾ ਯਾ ਟਾਈਮ ਹੋ ਗਿਆ ਸੀ ਪੌਣੇ 8 ਦਾ ਤੇ ਮੈਂ ਫਿਰ ਸਰਦਾਰ ਜੀ ਨੂੰ ਜਿਹੜਾ ਹੈਗਾ ਆ ਰੋਟੀ ਲਾ ਕੇ ਦਿੱਤੀ ਕਿਉਂਕਿ ਉਹਨਾਂ ਨੇ ਕੰਮ ਤੇ ਜਾਣਾ ਸੀਗਾ ਸਫਾਈਆਂ ਕਰਦਿਆਂ ਨੂੰ ਜਾਨੀ ਕਿ ਮੈਨੂੰ 40-45 ਮਿੰਟ ਲੱਗ ਜਾਂਦੇ ਨੇ ਇੱਕ ਅਗਲਾ ਕਹਿੰਦਾ ਘਰ ਛੋਟਾ ਆ ਹਨਾ ਇੰਨਾ ਟਾਈਮ ਲਾ ਦਿੰਦੇ ਨੇ ਸਫਾਈ ਕਰਦੇ ਪਰ ਸਫਾਈ ਜੇ ਸਮਾਰ ਕੇ ਕਰਾਂਗੇ ਫੇਰ ਹੀ ਹਨਾ ਵਧੀਆ ਰਹਿੰਦਾ ਆ ਲਾਉਣਾ ਤੇ ਮੈਂ ਪੋਚਾਂ ਸੀਗਾ ਪਰ ਟਾਈਮ ਜਿਹੜਾ ਪੌਣੇ 8 ਦਾ ਹੋ ਗਿਆ ਸੀ ਤੇ ਮੈਂ ਪਹਿਲਾਂ ਫਿਰ ਰੋਟੀ ਜਿਹੜੀ ਇਹਨਾਂ ਨੂੰ ਬਣਾ ਕੇ ਦਿੱਤੀ ਕਹਿੰਦੇ ਰੋਟੀ ਬਣਾ ਦੇ ਮੰਜਾਣਾ ਆ ਤੇ ਆਪਾਂ ਜਿਹੜੀ ਹੈਗੀ ਇਹਨਾਂ ਦੀ ਰੋਟੀ ਬਣਾ ਦਿੱਤੀ ਹੈਗੀ ਤੇ ਸਬਜ਼ੀ ਜਿਹੜੀ ਰਾਤ ਮੈਂ ਥੋੜੀ ਬਣਾਈ ਸੀ ਗੰਡਿਆਂ ਵਿੱਚ ਦੁੱਧ ਪਾ ਕੇ ਬਣਾਇਆ ਸੀਗਾ ਆਪਾਂ ਤੇ ਫਿਰ ਹੁਣ ਇਹਨਾਂ ਨੂੰ ਨਾਲੇ ਦਹੀਂ ਨਾਲ ਪਾ ਦਾਂਗੇ ਤੇ ਬੰਨ੍ਹ ਦਿਆ ਕਰਾਂਗੇ ਰੋਟੀ ਜਿਹੜੀ ਦੁਪਹਿਰ ਦੀ ਹੁੰਦੀ ਹੈ ਇਹਨਾਂ ਦਾ ਲੰਚ ਹੁੰਦਾ ਜਿਹੜਾ ਕਿਉਂਕਿ ਸਬਜ਼ੀ ਜਿਹੜੀ ਨਾ ਹੁਣ ਗਰਮੀ ਨਾਲ ਖੱਟੀ ਹੋ ਜਾਂਦੀ ਹੈ ਤੇ ਇੱਥੇ ਇਹ ਆਪਦੀ ਰੋਟੀ ਹੈ ਜਿਹੜੀ ਪੌਣ ਆਈ ਸੀ ਹਲੇ ਇਹਨਾਂ ਨੇ ਪਾਗ ਜਿਹੜੀ ਸਰ ਤੇ ਬੰਨੀ ਨਹੀਂ ਮਫਲਰੀ ਬੰਨੀ ਕਰਦੇ ਨੇ ਤੇ ਰੋਟੀ ਖਾ ਕੇ ਫਿਰ ਬਾਅਦ ਚੋਂ ਆ ਜਿਹੜੀ ਪਾਗ ਬੰਨਣਗੇ ਲੋ ਜੀ ਰੋਟੀ ਆਪਾਂ ਬਣਾ ਲਈਏ ਤੇ ਹੁਣ ਲੱਗ ਜੀ ਆਪਾਂ ਪੋਚਾ ਲਾਉਣ ਮੈਂ ਪੋਚਾ ਜਿਹੜਾ ਟੂਟੀ ਦੇ ਥੱਲੇ ਧੋ ਲੈਣੀ ਹੁੰਦੀ ਆ ਕਿਉਂਕਿ ਮੈਂ ਫਰਨਾਲ ਵਗੈਰਾ ਖਤਮ ਹੋਈ ਵੀ ਆ ਤੇ ਮੈਂ ਫਿਰ ਇਸੇ ਤਰ੍ਹਾਂ ਹੀ ਲਾ ਦੇਣੀ ਆ ਤੇ ਪੋਚਾ ਜਿਹੜਾ ਚੰਗੀ ਤਰ੍ਹਾਂ ਆਪਾਂ ਜਿਹੜਾ ਹੈਗਾ ਆ ਕਮਰਿਆਂ ਦੇ ਵਿੱਚ ਸਾਰੇ ਮੈਂ ਲਾ ਲਿਆ ਰਸੋਈ ਵਿੱਚ ਵੀ ਲਾ ਲਿਆ ਆ ਕੈਮਰਾ ਇੱਥੇ ਮੇਰੇ ਰਸੋਈ 'ਚ ਰੱਖਿਆ ਹੋਇਆ ਆ ਤੇ ਸਾਰੇ ਮੈਂ ਫਰਸ਼ ਦੇ ਉੱਪਰ ਪੋਚਾ ਲਾ ਦੂੰਗੀ ਮਤਲਬ ਜਿੱਥੋਂ ਤੱਕ ਗਿੱਲਾ ਪਿਆ ਦਿੱਲਾ ਫਰਸ਼ ਤੋਂ ਉੱਥੋਂ ਉਸ ਤੋਂ ਬਾਅਦ ਆਪਾਂ ਧੋ ਦਿਆਂਗੇ ਉੱਥੋਂ ਪੋਚਾ ਸਾਰਾ ਲਗਾ ਲਿਆ ਆ ਲਗਾ ਲੈਣਾ ਹੈ ਆਪਾਂ ਚੰਗੀ ਤਰ੍ਹਾਂ ਮੈਂ ਉਹ ਟੂਟੀ ਥੱਲੇ ਹੀ ਧੋ ਲੈਣੀ ਹੁੰਦੀ ਹੈ ਕਿਉਂਕਿ ਫਰਨੇਲ ਹੈ ਨਹੀਂ ਜੇ ਫਰਨੇਲ ਹੋ ਸਿਰ ਤਾਂ ਆਪਾਂ ਹੈਗਾ ਜਿਹੜਾ ਬਾਲਟੀ ਵਗੈਰਾ ਜਾਂ ਟੱਪ ਵਗੈਰਾ ਦੇ ਵਿੱਚ ਪਾਣੀ ਪਾਈਏ ਪਰ ਆਪਣਾ ਜਿਹੜਾ ਹੈਗਾ ਜਾਂ ਫਰਨੇਲ ਖਤਮ ਹੋਈ ਹੋਈ ਆ ਤੇ ਕੋਚਾ ਜਿਹੜਾ ਮੈਂ ਫਿਰ ਇਦਾਂ ਹੀ ਗੂੜੀ ਤੇ ਧੋ ਲੈਣੀ ਹੁੰਦੀ ਹੈ ਤੇ ਇਹ ਪੱਟੜੀ ਮੇਰੇ ਕੱਪੜੇ ਧੋਣ ਨੂੰ ਰੱਖੀ ਹੋਈ ਹੈ ਤੇ ਉਧਰ ਕੱਪੜੇ ਵੀ ਮੇਰੇ ਵਾਸ਼ਿੰਗ ਮਸ਼ੀਨ ਦੇ ਵਿੱਚ ਪਾਏ ਹੋਏ ਨੇ ਵਾਸ਼ਿੰਗ ਮਸ਼ੀਨ ਜਿਹੜੀ ਆਪਣੀ ਆਟੋਮੈਟਿਕ ਆ ਤੇ ਬਸ ਸਾਰੇ ਕੱਪੜੇ ਧੁੱਤੇ ਜਾਣਗੇ ਕੋਚਾ ਲਾ ਦਿੱਤਾ ਹੈ ਆਪਾਂ ਹੁਣ ਆਪਾਂ ਜਿਹੜਾ ਹੈ ਤrapp ਦੇ ਵਿੱਚ ਪਾਣੀ ਪਾ ਕੇ ਤੇ ਇਹ ਫਰਸ ਵੀ ਧੋ ਦਾਂਗੇ ਕਿਉਂ ਇੰਨੇ ਕ ਥਾਂ ਦੇ ਵਿੱਚ ਨਾ ਸਾਡੇ ਜਿਹੜੇ ਜਾਨੀ ਕਿ ਜ਼ਿਆਦਾ ਮਿੱਟੀ ਆ ਜਾਂਦੀ ਹੈ ਪਤਾ ਨਹੀਂ ਕੀ ਗੱਲ ਆ ਪਤਾ ਨਹੀਂ ਤਾਂ ਆਪਾਂ ਇੱਥੇ ਟੂਟੀ ਦੇ ਹੱਥ ਵਗੈਰਾ ਧੋਂ ਚਲੇ ਜਾਂਦੀ ਹੈ ਜਵਾਬ ਗੇੜੇ ਨਾਲ ਮੂੰਹ ਤੋਂ ਲੈ ਹੱਥ ਤੋਂ ਲੈ ਗਰਮੀ ਦੇ ਵਿੱਚ ਤੇ ਬਾਕੀ ਹਨਾ ਕੱਪੜੇ ਕੂਪੜੇ ਵੀ ਮੈਥੋਂ ਕੱਢਣੇ ਹੁੰਦੇ ਆ ਮਸ਼ੀਨ ਚੋਂ ਪਤਾ ਨਹੀਂ ਤਾਂ ਮਿੱਟੀ ਲੱਗ ਕੇ ਪੈਰਾਂ ਨੂੰ ਆ ਜਾਂਦੀ ਹੈ ਕਿ ਮਿੱਟੀ ਫੇਰੀ ਵੀ ਆ ਵੇੜੇ ਦੇ ਵਿੱਚ ਲਿਪਿਆ ਹੋਇਆ ਆ ਵੇੜਾ ਫੇਰ ਵੀ ਜਾਣੀ ਹੈ ਹਨਾ ਆਪਣੇ ਵੇੜੇ ਦੇ ਵਿੱਚੋਂ ਆ ਜਾਂਦੀ ਹੈ ਚਲੋ ਜੀ ਆਪਾਂ ਪੋਚੇ ਲਾ ਲਈਆ ਤੇ ਮੂੰਗਾ ਥਾਪਾ ਧੋ ਲਿਆ ਰੋਟੀ ਖਾ ਲਾਂਗੇ। ਟਾਈਮ ਜਿਹੜਾ ਹੋ ਗਿਆ ਆ ਸਾਢੇ 9 ਦਾ ਹੋ ਗਿਆ ਆ। ਤੇ ਇਹ ਜਿਹੜਾ ਬਲੌਗ ਆ ਤੁਹਾਨੂੰ ਅੱਜ ਹੀ ਮਿਲ ਜੂਗਾ। ਅੱਜ ਹੀ ਆਪਾਂ ਬਣਾਇਆ ਆ। ਤਾਂ ਆਪਣੇ ਸਾਰੇ ਕੰਮ ਆ ਜਿਹੜੇ ਤਕਰੀਬਨ ਨਿਕਲ ਪੜ ਚੁੱਕੇ ਆ। ਕੱਪੜੇ ਵੀ ਆਪਾਂ ਧੋ ਕੇ ਪਾਤੇ ਆ। ਵੈਸੇ ਤਾਂ ਮੈਂ ਸ਼ਾਮ ਨੂੰ ਧੋਣੀ ਹੁੰਨੀ ਆ। ਪਰ ਅੱਜ ਜਿਹੜੇ ਕੱਪੜੇ ਆ ਮੈਂ ਜਲਦੀ ਧੋਤੇ ਆ, ਹੁਣੇ ਧੋਤੇ ਆ। ਸ਼ਾਮ ਨੂੰ ਜਿਹੜੀਆਂ ਵਰਦੀਆਂ ਹੋਣਗੀਆਂ ਕੱਲੀਆਂ ਉਹ ਆਪਾਂ ਧੋ ਦਿਆਂਗੇ। ਤੇ ਇੱਧਰ ਆਪਾਂ ਕਿਚਨ ਵੀ ਆ ਜਿਹੜੀ ਬਿਲਕੁਲ ਆਪਾਂ ਸਾਫ਼ ਕਰ ਦਿੱਤੀ ਆ ਤੇ ਆਪਾਂ ਪੱਥਰ ਪੁੱਥਰ ਵਾਲੇ ਨਹੀਂ ਲਵਾਇਆ ਹੈਗਾ ਸਿੰਪਲ ਜੀ ਆਪਣੀ ਜਿਹੜੀ ਹੈਗੀ ਆ ਸੈਲਫ ਪਾਈ ਹੋਈ ਆ ਬਸ ਤੇ ਆਪਾਂ ਸਾਫ਼ ਕਰਤੀ ਆ ਬੱਤਨ ਵਗੈਰਾ ਸਾਰੇ ਆਪਾਂ ਸਾਫ਼ ਕਰ ਲਏ ਨੇ ਤਾਂ ਅਮ ਸਾਰੇ ਜਿਹੜੇ ਆਪਣੇ ਨਿਭੜ ਜੋ ਸਵੇਰੋਂ ਉੱਠਣਸਾਰ ਜਿਹੜਾ ਮੇਰਾ ਕੰਮ ਹੁੰਦਾ ਆ ਮੈਂ ਉੱਠ ਕੇ ਨਾ ਨਹਾ ਲੈਣਾ ਹੁੰਦਾ ਆ ਪਹਿਲਾਂ ਨਹਾ ਕੇ ਤੇ ਫਿਰ ਆਪਾਂ ਜਿਹੜਾ ਹੈਗਾ ਆ ਚਾਹ ਪਾਣੀ ਪੀ ਲਈਦਾ ਆ ਬੱਚਿਆਂ ਨੂੰ ਠਾਲ ਲਈਦਾ ਆ ਬੱਚੇ ਆਪਣਾ ਨਹਾ ਨੂੰ ਲੈਂਦੇ ਨੇ ਫਿਰ ਉਹਨਾਂ ਦੇ ਲੰਚ ਬਾਕਸ ਮੈਂ ਤਿਆਰ ਕਰਕੇ ਤੁਹਾਨੂੰ ਦੇ ਸੈਰ ਪਰਵਾਕੇ ਤੇ ਉਹਨਾਂ ਨੂੰ ਜਿਹੜੀ ਹੈਗੀ ਆ 7 ਵਜ ਕੇ 50 ਮਿੰਟ ਤੇ ਉਹਨਾਂ ਦੀ ਬੈਨ ਆ ਜਾਂਦੀ ਹੈ ਤੇ ਆਪਾਂ ਸੌਰੀ 7 ਨਹੀਂ 6 ਵਜ ਕੇ 6 ਵਜ ਕੇ 50 ਮਿੰਟ ਤੇ ਉਹਨਾਂ ਦੀ ਜਿਹੜੀ ਬੈਨ ਆ ਜਾਂਦੀ ਹੈ ਤੇ ਉਹਨਾਂ ਨੂੰ ਆਪਾਂ ਪਹਿਲਾਂ ਬੈਨ ਚ ਚੜਾਈਦਾ ਹੈ ਉਸ ਤੋਂ ਬਾਅਦ ਦੀ ਰੁਟੀਨ ਤੁਹਾਡੇ ਨਾਲ ਜਿਹੜੀ ਸ਼ੇਅਰ ਕੀਤੀ ਆ ਆਟਾ ਵਗੈਰਾ ਆਪਾਂ ਪਹਿਲਾਂ ਹੀ ਗੁੰਨ ਕੇ ਰੱਖ ਲਈਦਾ ਹੈ ਤੁਹਾਨੂੰ ਆਉਂਦੇ ਨੂੰ ਜਦੋਂ ਨੂੰ ਆਟਾ ਗੁੰਨ ਲਈਦਾ ਹੈ ਤੇ ਰੋਟੀ ਪਾਣੀ ਆਪਾਂ ਪਾ ਲਈਦਾ ਹੈ ਪਹਿਲੀ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦਿਆ ਕਰੋ ਰਿਕਵੈਸਟ ਆ ਜੀ ਕਮੈਂਟ ਜ਼ਰੂਰ ਕਰਦਿਆ ਕਰੋ ਤੇ ਲਾਈਕ ਵੀਡੀ